DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਸਵੇਰੇ 7 ਵਜੇ ਤੋਂ ਲਗਾਤਾਰ ਤੁਹਾਨੂੰ DainikSavera ਦੇ ਰਾਹੀਂ ਪਲ ਪਲ ਦੀ ਅਪਡੇਟ ਹੈ ਜਿਹੜੀ ਕਿ ਪੋਲਿੰਗ ਬੂਥਾਂ ਤੇ ਦੇ ਰਹੇ ਹਾਂ। ਕੀ ਹਾਲਾਤ ਨੇ, ਕੀ ਤਸਵੀਰ ਕੇ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿੰਨੇ ਕੁ ਪਰਸੈਂਟ ਜਿਹੜੀ ਕਿ ਪੋਲਿੰਗ ਹੋ ਚੁੱਕੀ ਹੈ। ਔਰ ਜੇਕਰ 3 ਵਜੇ ਦੇ ਕਰੀਬ ਦੀ ਗੱਲ ਕਰੀਏ ਤਾਂ 3 ਵਜੇ ਦੇ ਜਿਹੜੇ ਕਿ ਆਖਰੀ ਰੁਝਾਨ ਆਏ ਸੀਗੇ, 42% ਜਿਹੜੀ ਕਿ ਪੋਲਿੰਗ ਹੁਣ ਤੱਕ ਹੋ ਚੁੱਕੀ ਹੋਈ ਹੈ। ਤਾਂ ਸਮਾਂ ਕਰੀਬ 5:15 ਦਾ ਹੋ ਚੁੱਕਿਆ ਹੈ, ਤਾਂ ਬਰਸਾਤ ਪੈਣੀ ਸ਼ੁਰੂ ਹੋ ਚੁੱਕੀ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪੋਲਿੰਗ ਬੂਥ ਦੇ ਬਾਹਰ ਦੀਆਂ। ਹਾਲਾਂਕਿ ਚਹਿਲ ਪਹਿਲ ਥੋੜ੍ਹੀ ਜਿਹੀ ਵਧੀ ਸੀ, ਪਰ ਬਰਸਾਤ ਆਉਣ ਦੇ ਕਾਰਨ ਇੱਕ ਵਾਰ ਫਿਰ ਤੋਂ ਜਿਹੜੇ ਕਿ ਲੋਕਾਂ ਦੀ ਰਫ਼ਤਾਰ ਹੈ ਉਹ ਥੰਮਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਕ ਝਟਕਾ ਜਿਹਾ ਜ਼ਰੂਰ ਲੱਗਿਆ ਸੀ, 4 ਵਜੇ ਦੇ ਕਰੀਬ ਲੋਕ ਘਰਾਂ ਚੋਂ ਨਿਕਲੇ ਸੀਗੇ ਬਾਹਰ, ਤਾਂ ਬਰਸਾਤ ਸ਼ੁਰੂ ਹੋ ਗਈ ਹੈ, ਤਾਂ ਫਿਰ ਵੀ ਲੋਕ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਲਈ ਪਹੁੰਚੇ ਨੇ। ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਮੁਹੰਮਦ ਇਕਰਾਮ ਅਲੀ ਹੈ, ਮੈਂ ਵੈਸਟ ਏਰੀਆ ਤੇ ਹੀ ਹੂੰ, ਮੇਰਾ ਤਿਲਕ ਨਗਰ ਮਕਾਨ ਪੈਂਦਾ ਹੈਗਾ।
ਅੱਛਾ ਜੀ, ਲਗਾਤਾਰ ਸਵੇਰੇ 7 ਵਜੇ ਤੋਂ ਕਵਰੇਜ ਕਰ ਰਹੇ ਹਾਂ। ਸਵੇਰੇ ਸਿਰਫ ਸਾਨੂੰ ਬਜ਼ੁਰਗ ਨਜ਼ਰ ਆਏ, ਦੁਪਹਿਰ ਤੱਕ ਨੌਜਵਾਨ ਬਹੁਤ ਘੱਟ ਘਰਾਂ ਚੋਂ ਨਿਕਲ ਕੇ VOTING ਕਰਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਹੁਣ ਤਾਂ ਦੇਖੋ ਮੌਸਮ ਵੀ ਬੜਾ ਸੁਹਾਣਾ ਹੋ ਗਿਆ, ਹੁਣ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਹੈਗਾ। ਹੁਣ ਲੋਕੀ ਪੋਲਿੰਗ ਬੂਥਾਂ ਤੋਂ ਹੁਣ ਨਿਕਲਿਆ, ਦੇਖੋ ਤੁਸੀਂ ਦੇਖ ਲਓ ਸਾਰੇ ਕੇ ਸਾਰੇ। ਹੁਣ ਜਿਹੜਾ ਯੂਥ ਹੈਗਾ ਉਹ ਕੀ ਨਾਲ ਲੱਗ ਰਿਹਾ ਪੋਲਿੰਗ ਕਰਨ ਵਾਸਤੇ ਬਾਹਰ ਆ ਰਿਹਾ। ਹੁਣ ਮੇਰੇ ਹਿਸਾਬ ਨਾਲ ਕਾਫੀ
ਥੋੜ੍ਹਾ ਜਿਹਾ ਮੌਸਮ ਵਧੀਆ ਹੋਇਆ ਸੀ ਤਾਂ ਲੋਕ ਘਰਾਂ 'ਚ ਬਾਹਰ ਨਿਕਲੇ, ਤਾਂ ਬਰਸਾਤ ਸ਼ੁਰੂ ਹੋ ਗਈ।
ਬਰਸਾਤ ਸ਼ੁਰੂ ਹੋ ਗਈ, ਇਸੀ ਕਰਕੇ ਹੋਈ ਨਾ ਬਰਸਾਤ, ਤਾਂ ਕਿ ਲੋਕੀ VOTING ਕਰਨ ਵਾਸਤੇ ਯੂਥ ਗਰਮੀ ਜ਼ਿਆਦਾ ਮਹਿਸੂਸ ਕਰਦਾ ਨਾ, ਇਸ ਕਰਕੇ ਬੂਥਾਂ ਦੇ ਵਿੱਚ ਜ਼ਿਆਦਾ ਹੁਣ ਮਾਲਕ ਵੀ ਖੁਸ਼ ਉਹ ਹੋ ਗਿਆ।
ਅੱਛਾ, ਪਰਸੈਂਟ ਬਹੁਤ ਘੱਟ ਨਜ਼ਰ ਆ ਰਹੀ ਹੈ ਇਸ ਵਾਰੀ ਬਾਈ ਇਲੈਕਸ਼ਨ ਦੇ ਵਿੱਚ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਇਹ ਤਾਂ ਪਬਲਿਕ ਕੇ ਉੱਪਰ ਹੈਗਾ ਕਿ ਇਹਨੂੰ ਕੀ ਪਸੰਦ। ਸਾਡੇ ਮੁੱਦੇ ਹੈਗੇ ਜਿਹੜੇ, ਉਹ ਮੁੱਦਿਆਂ ਨੂੰ ਦੇਖ ਕੇ ਪਬਲਿਕ ਪਰ ਉਹ ਕਰਦੀ ਹੈ, ਜਿੱਦਾਂ ਨਸ਼ਾ ਹੋ ਗਿਆ, ਬੇਰੋਜ਼ਗਾਰੀ ਹੋ ਗਈ ਹੈ ਜਾਂ ਆਪਣੇ ਗਲੀ ਮੁਹੱਲੇ ਦੇ ਮਸਲੇ ਹੋ ਗਏ ਹੈ, ਉਹਦੇ ਕਰਕੇ ਹੀ ਹੈ ਪਰੇਸ਼ਾਨ ਹੈਗੇ ਲੋਕ। ਇਸ ਕਰਕੇ ਕੁਝ ਲੋਕ ਕੰਮ ਕਰਦੇ ਤੋਂ ਵੀ ਹੁਣ
ਬੇਸਿਕ ਸਮੱਸਿਆਵਾਂ ਤਾਂ ਹੈ ਹੀ ਹੈ ਨੇ, ਪਰ ਉਸ ਦੇ ਨਾਲ ਵੱਡੀਆਂ ਸਮੱਸਿਆਵਾਂ ਦੋ ਇੱਥੇ ਦੇਖਣ ਨੂੰ ਮਿਲੀਆਂ, ਕਿਉਂਕਿ ਅਸੀਂ ਪਿਛਲੇ ਲਗਾਤਾਰ 10-12 ਦਿਨਾਂ ਤੋਂ ਕਵਰੇਜ ਕਰ ਰਹੇ ਹਾਂ ਵੈਸਟ ਦੇ ਵੱਖ-ਵੱਖ ਹਲਕਿਆਂ ਦੇ ਵਿੱਚ। ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਕਿ ਜਲੰਧਰ ਦੇ ਵਿੱਚ, ਚਾਹੇ ਵੈਸਟ ਦੀ ਗੱਲ ਕਰੀਏ ਜਾਂ ਫਿਰ ਆਲ ਓਵਰ ਜਲੰਧਰ ਦੀ ਗੱਲ ਕਰੀਏ, ਨਸ਼ਾ ਅਤੇ ਦੜੇ ਸੱਟੇ ਦਾ ਵਪਾਰ ਧੜੱਲੇ ਨਾਲ ਚੱਲ ਰਿਹਾ, ਉਸ ਤੋਂ ਠੱਲ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ।
ਦੇਖੋ, ਨਸ਼ਾ ਬਹੁਤ ਜ਼ਿਆਦਾ ਤੁਸੀਂ ਇੱਥੇ ਕਵਰ ਕਰ ਸਕਦੇ ਹੋ, ਤੁਸੀਂ ਦੇਖਿਆ ਵੀ ਹੈਗਾ 2-4 ਦਿਨ ਪਹਿਲਾਂ ਵੀ ਦੋ ਨੌਜਵਾਨਾਂ ਦੀ ਮੌਤ ਹੋਈ ਹੋਗੀ ਹੈ। ਸਿਰਫ ਨਸ਼ਾ ਬਹੁਤ ਜ਼ਿਆਦਾ ਹੋ ਗਿਆ, ਕਰਪਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਦੜੇ ਸੱਟੇ ਦਾ ਕੰਮ ਬਹੁਤ ਜ਼ਿਆਦਾ ਖੁੱਲ ਗਿਆ ਹੈਗਾ, ਬਹੁਤ ਜ਼ਿਆਦਾ। ਸਰਕਾਰ ਨੂੰ ਚਾਹੀਦਾ ਇਹਦੇ ਉੱਪਰ ਨੱਥ ਪਾਵੇ, ਨੱਥ ਪਾਈ ਜਾਵੇ। ਔਰ ਸ਼ਾਇਦ ਇਸੀ ਕਰਕੇ ਲੋਕਾਂ ਦਾ ਉਤਸ਼ਾਹ ਘੱਟ ਹੈਗਾ, ਇਸੀ ਕਰਕੇ, ਕਿਉਂਕਿ ਨਸ਼ਾ ਔਰ ਕੀ ਨਾਲ ਲੱਗ ਰਿਹਾ ਦੜਾ ਸੱਟਾ ਇਹ ਬਹੁਤ ਜ਼ਿਆਦਾ ਚੱਲਦਾ ਪਿਆ। ਇਹਨੂੰ ਕਵਰ ਕਰਨ ਵਾਸਤੇ ਲੋਕ ਇਸ ਕਰਕੇ ਆਪਣੇ ਘਰਾਂ 'ਚ ਨਿਕਲੇ ਨਹੀਂ। ਹੁਣ ਸ਼ਾਇਦ ਮੀਂਹ ਪੈਣਾ ਸ਼ੁਰੂ ਹੋ ਗਿਆ, ਹੁਣ ਲੋਕਾਂ ਦਾ ਉਤਸ਼ਾਹ ਵੀ ਹੈਗਾ, ਨੌਜਵਾਨਾਂ ਦਾ ਜਿਹੜਾ ਉਤਸ਼ਾਹ ਹੈ ਉਹ ਹੁਣ ਆਪਣੇ ਘਰਾਂ 'ਚੋਂ ਨਿਕਲ ਕੇ VOTING ਕਰਨ ਆ ਰਹੇ ਹੈ।
ਅੱਛਾ, ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦਿਆਂ ਨੇ ਨੁਮਾਇੰਦਗੀ ਕੀਤੀ ਹੈ ਵੈਸਟ ਦੀ, ਪਰ ਫਿਰ ਵੀ ਸਮੱਸਿਆਵਾਂ ਜਿਉਂ ਦੀਆਂ ਤਿਉਂ ਕਿਉਂ ਬਣੀਆਂ ਹੋਈਆਂ ਨੇ ਵੈਸਟ ਦੇ ਵਿੱਚ?
ਦੇਖੋ, ਸਰਕਾਰ ਕੇ ਕੀ ਨਾਲ ਲੱਗਣਾ, ਇਹ ਤਾਂ ਸਰਕਾਰ ਕੇ ਉੱਪਰ ਡਿਪੈਂਡੈਂਟ ਹੈਗਾ। ਨਸ਼ੇ ਨੂੰ ਜਾਂ ਬੇਰੁਜ਼ਗਾਰੀ ਨੂੰ ਜਾਂ ਕੀ ਨਾਲ ਲੱਗਣਾ ਦੜੇ ਸੱਟੇ ਦੇ ਕੰਮ ਨੂੰ ਅਗਰ ਖਤਮ ਕਰ ਦੀ ਤਾਂ ਲੋਕ ਉਤਸ਼ਾਹ ਹੁੰਦੇ, ਉਤਸ਼ਾਹ ਦਿਖਾਉਂਦੇ ਆਪਣਾ, ਉਹ ਘਰਾਂ ਤੋਂ ਬਾਹਰ ਆਉਂਦੇ, VOTING ਕਰਦੇ, ਸਰਕਾਰ ਕੇ ਹੱਕ 'ਚ ਕਰਦੇ। ਹੁਣ ਇਹ ਤਾਂ ਦੇਖੋ ਕੱਲ੍ਹ ਜਾਂ ਪਰਸੋਂ ਪਤਾ ਲੱਗੂਗਾ ਲੋਕ ਕਿਹਦੇ ਹੱਕ 'ਚ ਫੈਸਲਾ ਕਰਦੇ, ਜੋ ਫਤਵਾ ਪਬਲਿਕ ਦੇਗਾ ਉਹ ਮਨਜ਼ੂਰ ਹੋਊਗਾ ਹਰੇਕ ਉਸਨੂੰ।
ਤੁਹਾਡੇ 'ਚ ਅਸੀਂ ਦੇਖ ਰਹੇ ਹਾਂ ਵਰਦੇ ਮੀਂਹ ਦੇ ਵਿੱਚ ਤੁਸੀਂ ਵੋਟ ਪਾਉਣ ਪਹੁੰਚੇ, ਹੁਣ ਵੋਟ ਪਾਏ ਹੋ ਕਿ ਅਜੇ ਪਾਣੀ ਹੈ?
ਮੈਂ ਪਾ ਕੇ ਆ ਗਿਆ, ਦੇਖੋ ਮੈਂ ਪਾ ਕੇ ਆਇਆ ਹੈਗਾ। ਮੈਂ ਆਪਣੇ ਹੱਕ, ਵੋਟ ਦਾ ਅਧਿਕਾਰ, ਜੋ ਮੇਰਾ ਅਧਿਕਾਰ ਹੈਗਾ ਉਹ ਮੈਂ ਪੂਰਾ ਕਰਕੇ ਆਇਆ ਹੂੰ, ਤੁਸੀਂ ਦੇਖ ਸਕਦੇ ਮੇਰੇ ਸਾਹਮਣੇ।
ਅੱਛਾ, ਜਦੋਂ ਵੋਟ ਤੁਸੀਂ ਪਾਉਂਦੇ ਹੋ, ਜ਼ਿਹਨ ਦੇ ਵਿੱਚ ਕੀ ਮੁੱਦੇ ਹੁੰਦੇ ਨੇ, ਕਿਹੜੇ ਮੁੱਦਿਆਂ ਨੂੰ ਸੋਚ ਕੇ ਵੋਟ ਤੁਸੀਂ ਕਰਦੇ ਹੋ?
ਨਹੀਂ ਦੇਖੋ, ਸਾਡਾ ਮੁੱਦਾ ਜਿਹੜਾ ਹੁੰਦਾ ਨਾ ਨਸ਼ੇ ਦੇ ਖਿਲਾਫ, ਨਸ਼ਾ ਹੁੰਦਾ, ਨਸ਼ੇ ਦੇ ਖਿਲਾਫ ਆਪਾਂ ਕੀ ਨਾ ਉਹ ਕਰਦੇ ਹਾਂ, ਤਾਂ ਦੜੇ ਸੱਟੇ ਦੇ ਖਿਲਾਫ ਆਪਾਂ ਉਹ ਕਰਦੇ ਹਾਂ। ਜੇ ਕ੍ਰਾਈਮ ਵੱਧ ਰਿਹਾ ਹੈਗਾ, ਪ੍ਰਸ਼ਾਸਨ ਦਾ ਮਸਲਾ ਹੈਗਾ, ਅਗਰ ਪ੍ਰਸ਼ਾਸਨ ਚਾਹੇ ਤਾਂ ਸਭ ਕੁਝ ਕਰ ਸਕਦਾ, ਅਗਰ ਨਾ ਚਾਹੇ ਤਾਂ ਕੁਝ ਵੀ ਨਹੀਂ ਹੋ ਰਿਹਾ। ਹੁਣ ਇੰਨਾ ਨਸ਼ਾ ਵਿਕਦਾ ਪਿਆ, ਗਲੀ ਗਲੀ, ਮੁਹੱਲੇ ਮੁਹੱਲੇ, ਦੁਕਾਨਾਂ ਤੇ ਬੁਰੀ ਹਾਲਤ ਹੈਗੀ ਹੈ, ਨੌਜਵਾਨ ਮਰ ਰਹੇ ਹੈ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਨੌਜਵਾਨਾਂ ਦੇ ਮਾਵਾਂ ਦੇ ਪੁੱਤ ਚਲੇ ਗਏ ਹੈਗੇ ਆ। ਹੁਣੀ 23-24 ਸਾਲ ਦੇ ਮੁੰਡੇ ਦੀ ਡੈਥ ਹੋਈ ਆ ਹੁਣੀ ਓਵਰਡੋਜ਼ ਕਰਕੇ, ਤਾਂ ਆ ਕਿੱਥੋਂ ਰਿਹਾ ਹੈ? ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਉੱਪਰ ਧਿਆਨ ਦੇਵੇ, ਜਿਹੜੇ ਵੱਡੇ ਮਗਰਮੱਛ ਹੈਗੇ, ਜਿਹੜੇ ਵੱਡੇ ਹੈਗੇ ਆ, ਇਹਨਾਂ ਨੂੰ ਫੜੇ। ਲੋਕਲ ਤੋਂ ਮਿਲੀ ਜਾਂਦਾ, ਪਰ ਵੱਡਿਆਂ ਜਿਹੜੇ ਹੈਗੇ ਆ ਉਹਨਾਂ ਨੂੰ ਫੜਿਆ, ਛੋਟਿਆਂ ਨੂੰ ਫੜਿਆ ਜਾਂਦਾ, ਵੱਡੇ ਫਿਰ ਉੱਦਾਂ ਹੀ ਆ। ਹੁਣ ਉਹ ਜਿਹੜਾ ਮੁੱਦਾ ਹੈਗਾ ਨਾ ਨਸ਼ੇ ਦਾ, ਉਹ ਤਸਕਾ ਮਸ ਉੱਤੇ ਦਾ ਉੱਤੇ ਹੀ ਖੜੋਤਾ ਹੋਇਆ।
ਅੱਛਾ, ਇਸ ਵਾਰ ਲੋਕਾਂ ਦੇ ਵਿੱਚ ਕਨਫਿਊਜ਼ਨ ਬਹੁਤ ਹੈ, ਕਹਿੰਦੇ ਦਲ ਬਦਲੀ ਬਹੁਤ ਚੱਲ ਰਹੀ ਹੈ। ਸ਼ੀਤਲ ਅੰਗੁਰਾਲ ਆਪ ਤੋਂ ਵਿਧਾਇਕ ਸੀਗੇ, ਅਸਤੀਫਾ ਦੇ ਦਿੱਤਾ, ਜਿਹਦੇ ਕਰਕੇ ਹੁਣ ਬਾਈ ਇਲੈਕਸ਼ਨ ਹੋ ਰਿਹਾ। ਮਹਿੰਦਰ ਭਗਤ ਭਾਜਪਾ 'ਚ ਸੀਗੇ, ਹੁਣ ਆਪ ਤੋਂ ਕੈਂਡੀਡੇਟ ਨੇ। ਲੋਕ ਕਨਫਿਊਜ਼ ਬਹੁਤ ਨੇ, ਤੁਹਾਡੇ ਜ਼ਿਹਨ 'ਚ ਕੀ ਹੈ?
ਨਹੀਂ ਦੇਖੋ, ਤੇ ਕਨਫਿਊਜ਼ ਤਾਂ ਲੋਕੀ ਹੈਗੇ ਆ, ਪਰ ਉਹ ਸਾਡੇ ਲੈ ਗਏ, ਅਸੀਂ ਉਹਨਾਂ ਦੇ ਲੈ ਲਏ, ਗੱਲ ਤਾਂ ਇੱਕੋ ਹੀ ਹੈਗੀ, ਇੱਧਰੋਂ ਫੜ ਲਓ ਚਾਹੇ ਇੱਧਰੋਂ ਫੜ ਲਓ, ਗੱਲ ਤਾਂ ਉਹੀ ਹੈ। ਜਿਹੜਾ ਕੰਮ ਕਰੂਗਾ ਉਹ ਜਿੱਤੂਗਾ। ਜਿਹਨੇ ਕੰਮ ਕੀਤਾ, ਜਿਹੜਾ ਲੋਕਲ ਮੁੱਦੇ ਹੈਗੇ, ਜਿਹੜੇ ਸਾਡਾ ਕੀ ਨਾਲ ਲੱਗ ਰਿਹਾ ਨੌਜਵਾਨ ਯੂਥ ਹੈਗਾ, ਜਿਹੜਾ ਸਾਡੇ ਲੀਡਰ ਹੈਗੇ ਆ, ਉਹ ਇਸੀ ਕਰਕੇ ਮੈਦਾਨ ਦੇ ਵਿੱਚ ਆਏ ਹੈਗੇ। ਦੇਖੋ, ਉਹਨਾਂ ਦੀ ਉਧਰ ਸੁਣਵਾਈ ਨਹੀਂ ਹੋਇਆ, ਇੱਧਰ ਆ ਗਏ, ਇਹਨਾਂ ਦੀ ਸੁਣਵਾਈ ਨਹੀਂ, ਉਹ ਉਧਰ ਚਲੇ ਗਏ। ਇਹ ਤਾਂ ਇੱਕ ਮੁੱਦਾ ਬਣਿਆ ਦਾ ਹੈਗਾ। ਪਰ ਲੋਕ ਸੂਝਵਾਨ ਹੈਗੇ, ਸਮਝਦਾਰ ਹੈਗੇ, ਅੱਛੀ ਸੋਚ ਰੱਖਦੇ ਆ, ਪੜ੍ਹੇ ਲਿਖੇ ਹੈ, ਯੂਥ ਸਮਝਦਾਰ ਹੋ ਗਿਆ। ਇਸ ਕਰਕੇ ਯੂਥ ਅਗਰ ਚਾਹੂਗਾ ਤਾਂ ਨਸ਼ੇ ਦੇ ਖਿਲਾਫ ਜ਼ਰੂਰ ਉਹ ਕਰੂਗਾ।
ਜੋ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ, ਵੋਟ ਪਾਉਣ ਦੇ ਲਈ ਨਹੀਂ ਨਿਕਲੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਅਪੀਲ ਹੈਗੀ ਹੈ ਕਿ ਆਪਣੇ ਵੋਟ ਦਾ ਅਧਿਕਾਰ, ਆਪਣਾ ਵੋਟ ਯੂਜ਼ ਕਰੋ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨੂੰ ਦਿਓ, ਆਪਣਾ ਯੂਜ਼ ਕਰੋ ਔਰ ਆਪਣੇ ਨਿਕਲੋ ਘਰੋਂ ਦੇ ਵਿੱਚ। ਅਗਰ ਆਪਾਂ ਨਿਕਲਾਂਗੇ ਤਾਂ ਹੀ ਸਾਡਾ ਪਤਾ ਲੱਗੂਗਾ ਅਸੀਂ ਸਰਕਾਰ ਦੇ ਹੱਕ 'ਚ ਹੈ ਕਿ ਖਿਲਾਫ ਹੈ, ਆਪਾਂ ਕਿਹਨੂੰ ਪਸੰਦ ਕਰਦੇ ਹਾਂ, ਕਿਹਨੂੰ ਨਹੀਂ ਪਸੰਦ ਕਰਦੇ। ਤਾਂ ਉਹ ਸਾਰਿਆਂ ਨੂੰ ਮੇਰੀ ਅਪੀਲ ਹੈਗੀ ਹੈ ਪੂਰੇ ਵੈਸਟ ਏਰੀਆ ਨੂੰ ਕਿ ਆਪਣੇ ਵੱਧ ਚੜ੍ਹ ਕੇ ਜਿਹੜੇ ਘਰਾਂ ਦੇ ਵਿੱਚ ਬੈਠੇ ਹੈ, ਉਹ ਆਪਣੀ ਵੋਟ ਕਾ ਅਧਿਕਾਰ ਕरें ਔਰ ਆਪਣਾ ਵੋਟ ਕरें ਆ ਕੇ।
ਅੱਛਾ, ਮੈਂ ਇਹ ਨਹੀਂ ਪੁੱਛੂੰਗਾ ਤੁਸੀਂ ਵੋਟ ਕਿਹਨੂੰ ਪਾਈ ਹੈ। ਚਲੋ, ਤੁਸੀਂ ਜਿਹਨੂੰ ਵੀ ਵੋਟ ਪਾਈ ਹੈ, ਜੇਕਰ ਤੁਹਾਡੇ ਹਿਸਾਬ ਨਾਲ ਉਹ ਕੈਂਡੀਡੇਟ ਜਿੱਤ ਜਾਂਦੇ ਨੇ ਤਾਂ ਤੁਹਾਡੇ ਹਿਸਾਬ ਨਾਲ ਜਲੰਧਰ ਵੈਸਟ ਦੇ ਕਿਹੜੇ ਐਸੇ ਇੱਕ ਦੋ ਕੰਮ ਨੇ ਜੋ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ?
ਦੇਖੋ, ਅਗਰ ਮੇਰਾ ਜਿਹਨੂੰ ਮੈਂ ਵੋਟ ਪਾਈ ਹੈ, ਮੇਰਾ ਸਭ ਨੂੰ ਪਤਾ ਹੈ ਮੈਂ ਸਪੋਰਟਰ ਜਿਹਦਾ ਹੈਗਾ। ਅਗਰ ਉਹ ਜਿੱਤ ਜਾਂਦੇ ਹੈਗੇ ਆ, ਉਹ ਪਾਰਟੀ ਅਗਰ ਜਿੱਤ ਜਾਂਦੀ ਹੈਗੀ ਜਾਂ ਮੇਰਾ ਜਿਹੜਾ ਆਪਣੇ ਕੈਂਡੀਡੇਟ ਹੈਗੇ ਜਿੱਤ ਜਾਂਦੇ, ਸਭ ਤੋਂ ਪਹਿਲਾਂ ਆਪਾਂ ਨਸ਼ੇ ਦੇ ਉੱਤੇ ਠੱਲ੍ਹ ਪਾਵਾਂਗੇ, ਕਿਉਂਕਿ ਸਾਡੀ ਸਰਕਾਰ ਦੇ ਵਿੱਚ 2.5 ਸਾਲ ਸੁਣੀ ਗਈ, ਅਸੀਂ ਇਸੀ ਕਰਕੇ ਦੂਜੀ ਪਾਰਟੀ ਉਹ ਕੀਤੀ ਹੈਗੀ ਆ। ਆਪਾਂ ਇਸ ਕਰਕੇ ਸਭ ਤੋਂ ਪਹਿਲੇ ਜਿਹੜੇ ਨਸ਼ੇ ਦਾ ਮੁੱਦਾ ਹੈਗਾ, ਕਰਪਸ਼ਨ ਦਾ ਹੈਗਾ ਔਰ ਕੀ ਨਾਲ ਹੈਗਾ ਪ੍ਰਸ਼ਾਸਨ ਜਿਹੜਾ ਨਾਕਾਮੀ ਦਿਖਾ ਰਿਹਾ, ਆਪਣੀ ਨਾਅਹਿਲੀ ਦਿਖਾ ਰਿਹਾ, ਇਹਨੂੰ ਸਭ ਤੋਂ ਪਹਿਲਾਂ ਆਪਾਂ ਨੱਥ ਪਾਵਾਂਗੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਜੋ ਉਮੀਦਵਾਰ ਸਾਡੀ ਪਸੰਦ ਦੇ ਨੇ, ਜਿਨ੍ਹਾਂ ਨੂੰ ਅਸੀਂ ਵੋਟ ਪਾਈ ਹੈ, ਜੇਕਰ ਉਹ ਜਿੱਤਦੇ ਨੇ ਤਾਂ ਸਾਨੂੰ ਉਮੀਦ ਹੈ ਕਿ ਉਹ ਸਭ ਤੋਂ ਪਹਿਲਾਂ ਨਸ਼ੇ ਦੇ ਉੱਤੇ ਠੱਲ੍ਹ ਪਾਉਣਗੇ। ਹਾਲਾਂਕਿ ਸਵੇਰ ਤੋਂ ਲਗਾਤਾਰ ਤੁਹਾਨੂੰ ਪਲ ਪਲ ਦੀ ਅਪਡੇਟ ਦੇ ਰਹੇ ਆ। VOTING percentage ਬਹੁਤ ਘੱਟ ਨਜ਼ਰ ਆ ਰਹੀ ਸੀਗੇ, ਤਾਂ ਕੁਝ ਚਹਿਲ ਪਹਿਲ ਨਜ਼ਰ ਆਈ ਸੀ 4 ਵਜੇ ਦੇ ਕਰੀਬ, ਪਰ ਨਾਲ ਹੀ ਮੌਸਮ ਖਰਾਬ ਹੁੰਦਾ ਹੈ, ਮੀਂਹ ਪੈਣ ਲੱਗ ਜਾਂਦਾ ਹੈ, ਤਾਂ ਉਸ ਦੇ ਬਾਵਜੂਦ ਵੀ ਲੋਕ ਘਰਾਂ ਚੋਂ ਨਿਕਲੇ ਨੇ ਵੋਟ ਪਾਉਣ ਦੇ ਲਈ। ਤਾਂ ਹੁਣ ਦੇਖਣਾ ਹੋਵੇਗਾ 6 ਵਜੇ ਤੱਕ ਕਿੰਨੇ ਪਰਸੈਂਟ ਜਿਹੜੀ ਕਿ ਵੋਟ ਆ ਪੋਲ ਹੁੰਦੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।